ਡਰੱਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ। ਉਹਦੇ ਚ ਪੰਜਾਬ ਪੁਲਿਸ ਅ, ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ। ਉਹਦੇ ਚ ਕਮਿਸ਼ਨਰੇਟ ਪੁਲਿਸ AMRITSAR ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ 'ਚ ਕੀਤੀਆਂ ਔਰ ਇਕੱਤੀ ਦਸੰਬਰ ਨੂੰ last day of the year ਜਿਹੜੀ ਉੱਨੀ ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ, ਉਸੇ ਸਿਲਸਿਲੇ 'ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ। ਉਹਨਾਂ ਤੋਂ ਸਾਢੇ ਤਿੰਨ ਕਿਲੋ ਹੀਰੋਇਨ ਤੇ ਦਸ ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਦਿਸ਼ਾ ਨਿਰਦੇਸ਼ ਤੇ ਜਿਹੜਾ ਡਰੱਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ, ਉਹਦੇ ਚ ਪੰਜਾਬ ਪੁਲਿਸ ਅ, ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ। ਉਹਦੇ ਚ ਕਮਿਸ਼ਨਰੇਟ ਪੁਲਿਸ AMRITSAR ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ 'ਚ ਕੀਤੀਆਂ ਔਰ ਇਕੱਤੀ ਦਸੰਬਰ ਨੂੰ last day of the year ਜਿਹੜੀ ਉੱਨੀ ਕਿਲੋ ਹੀਰੋਇਨ ਬਰਾਮਦ ਹੋਈ ਸੀਗੀ, ਉਸੇ ਸਿਲਸਿਲੇ 'ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ। ਉਹਨਾਂ ਤੋਂ ਸਾਢੇ ਤਿੰਨ ਕਿਲੋ ਹੀਰੋਇਨ ਤੇ ਦਸ ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਸਾਰਾ ਜਿਹੜਾ ਡਰੱਗ ਕਾਰਟਲ ਹੈ, ਇਹ ਮਨੂ ਮਨਾਵਾ ਇੱਕ ਹੈਗਾ ਯੂ ਐਸ ਏ ਦੇ ਵਿੱਚ ਬੈਠਾ, ਉਹ ਬੰਦਾ ਹੀ ਚਲਾ ਰਿਹਾ ਸੀ। ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ, ਰਿਕਵਰੀ ਹੋਈ ਸੀ ਉੱਨੀ ਕਿਲੋ ਦੀ, ਉਹਦੇ ਤੇਈ ਲੱਖ ਰੁਪਈਆ ਵੀ ਸੀ, ਡਰੋਨ ਦੇ ਪਾਰਟਸ ਵੀ ਮਿਲੇ ਸੀਗੇ। ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ, ਉਸ ਵਿੱਚ ਸਾਢੇ ਬਾਈ ਕੇਜੀ ਹੋ ਚੁੱਕੀ ਹੈ, ਸਾਢੇ ਬਾਈ ਕਿਲੋ। ਔਰ ਵੈਪਨ ਵੀ ਸੱਤ ਸੀਗੇ ਪਹਿਲਾਂ, ਕੈਸ਼ ਵੀ ਸੀਗਾ, ਗੱਡੀ ਵੀ ਸੀਗੀ। ਹੁਣ ਇਹਦੇ ਟੋਟਲ ਦਸ ਅਰੈਸਟ ਹੋ ਚੁੱਕੀਆਂ ਤਿੰਨਾਂ ਨੂੰ ਪਾ ਕੇ। ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ, ਡੀਸੀਪੀ ਮੰਡੇਰ ਸਾਹਿਬ, ਮਿਸਟਰ ਅਭਿਮਨਿਊ ਰਾਣਾ, ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈਏ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕ ਟਰੈਕ ਕੀਤੀ ਔਰ ਇਹ ਅੱਛੀ ਰਿਕਵਰੀ ਕੀਤੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹ ਇਹਨਾਂ ਦੇ ਹੋਰ ਲਿੰਕੇਜਸ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ। ਔਰ ਜਿਹੜੇ ਤਿੰਨ ਮੁਲਜ਼ਮ ਨੇ, ਇਹ ਹੈ ਬਲਰਾਜ ਸਿੰਘ ਕਾਕਾ ਲਾਹੌਰੀਮਲ AMRITSAR, ਅਨਮੋਲ ਏਲੀਅਸ ਲਾਲੂ ਤੇ ਸਰਬਜੀਤ, ਜਿਹੜੇ ਕਿ ਚਾਚਾ ਭਤੀਜਾ ਨੇ, ਰਾਂਝੇ ਦੀ ਹਵੇਲੀ AMRITSAR ਦੇ ਰਹਿਣ ਵਾਲੇ ਆ। ਔਰ ਜੋ ਇਹਨਾਂ ਦੀ ਪੁ- ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ ਡੇਢ ਦੋ ਸਾਲ ਤੋਂ ਇਹ ਕੰਮ ਹੀਰੋਇਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ ਰਹੇ।
ਸਰ, ਲਾਸਟ ਟਾਈਮ ਜਿਹੜਾ ਡਰੋਨ ਦੇ ਪਾਰਟਸ ਮਿਲੇ ਸੀ, ਇਸ ਵਾਰ ਇਹਨਾਂ ਦੇ ਕੋਲ ਡਰੋਨ ਦੇ ਕੋਈ ਪਾਰਟਸ ਹੈ?
ਨਹੀਂ, ਅਜੇ ਤੱਕ ਇੰਨੀ ਰਿਕਵਰੀ ਹੋਈ ਹੈ ਜੀ। ਹੁਣ ਰਿਮਾਂਡ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਥੋੜਾ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬਾਟਮ ਤੱਕ ਪਹੁੰਚਣ ਵਾਸਤੇ। ਸੋ ਇਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ, ਪਰ ਜਿਹੜੇ ਪਿਸਟਲ ਦੇ ਰਾਉਂਡਸ ਮਿਲਣੇ ਆ, ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ ਦਸ ਹੈਗੇ ਆ ਪੁਆਇੰਟ ਤਿੰਨ ਜ਼ੀਰੋ ਬੋਰ ਦੇ, ਜਿਹੜਾ ਚਾਈਨੀਜ਼ ਬੜਾ ਸਫਿਸਟੀਕੇਟਡ ਆਪਣਾ ਮਾਊਜ਼ਰ ਹੈ, ਔਰ ਨੌਂ ਐਮ ਐਮ ਵੀ ਬੜਾ ਹਾਈ ਕੈਲੀਬਰ ਤੇ ਅੱਛੇ ਪਿਸਟਲ ਇਹਨਾਂ ਤੋਂ ਪਿਛਲੀ ਵਾਰ ਮਿਲੇ ਸੀ, ਉਹਦੇ ਵੀ ਨੌ ਰਾਉਂਡਸ ਮਿਲੇ ਲਾਈਵ। That means ਕਿ ਲਗਾਤਾਰ ਜਿਹੜੀ ਆਰਮਸ ਤੇ ਡਰੱਗ ਦੋਨਾਂ ਦਾ ਨੈਕਸਸ ਤੇ ਕਾਰਟਲ ਬਣਿਆ ਹੋਇਆ, ਔਰ ਇਹ ਕੱਲੀ ਨਾਰਕੋਟਿਕ ਨਹੀਂ ਹੈ, ਆਰਮਸ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਵ ਨੇ।
ਅਰੇ ਪੈਡਲਰ AMRITSAR ਸਿਟੀ ਕੇ ਬਾਹਰ ਸਪਲਾਈ ਕਰਦੇ ਕਿ ਤੋਂ ਬਾਹਰ ਵੀ ਕਰਦੇ ਨੇ?
ਦੇਖੋ, ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ। ਕੁਝ ਰਿਕਵਰੀਆਂ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ, ਤੋਂ ਇਹਨਾਂ ਦੇ ਕਾਫੀ ਲੰਬਾ ਨੈਟਵਰਕ ਹੈਗਾ, ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋ ਆਈਆਂ, ਲੋਕ ਆਏ, ਉਹ ਸਾਰਾ ਅਸੀਂ ਉਹਦੇ 'ਚ ਆਪਣੇ ਸਕੈਨਰ 'ਚ ਰੱਖੀ ਹੋਈ ਹੈ ਗੱਲ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਢੇ ਬਾਈ ਕਿਲੋ ਤੋਂ ਉੱਪਰ ਜਾਣ ਦੀ ਉਮੀਦ ਹੈ, ਪਲੱਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ। ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ। ਸੋ
ਸਰ, ਸਰਕਾਰੀ ਗੱਡੀ ਤੇ ਲਗਾਤਾਰ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ?
ਦੇਖੋ, ਅਜੇ ਤੱਕ ਤਾਂ ਇਹਨਾਂ ਤੋਂ ਜਿਹੜੀ ਗੱਡੀ ਮਿਲੀ ਹੈ ਆਪਾਂ ਉਹਨੂੰ ਹੀ ਮੰਨਾਂਗੇ, ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ, ਜਿਹੜੇ ਨੂੰ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ, ਉਹ ਕਿਹੜੇ ਸੀਗੇ, ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰ।
ਇਹਨਾਂ ਤੇ ਕੋਈ ਪਹਿਲੇ ਪਰਚੇ ਵਗੈਰਾ?
ਅਜੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ।
ਇਹ ਕਰਦੇ ਕੀ ਨੇ ਸਰ?
ਬਸ ਇਹ ਡੇਢ ਦੋ ਸਾਲ ਤੋਂ ਇਹੀ ਕੰਮ ਕਰ ਰਹੇ ਆ ਤੇ ਦੋਨੇ।
ਏਜ ਗਰੁੱਪ ਕੀ ਹੈ ਸਰ?
ਹਾਂਜੀ, ਏਜ ਜਿਹੜਾ ਇਹ ਦੋ ਜਣੇ ਆ ਜੀ, ਜਿਹੜਾ ਅਨਮੋਲ ਹੈ ਤੇਈ ਸਾਲ ਦਾ, ਸਰਬਜੀਤ ਹੈਗਾ ਅਠਾਈ ਸਾਲ ਤੇ ਬਲਰਾਜ ਹੈਗਾ ਇੱਕੀ ਸਾਲ ਦਾ।
ਏਜ ਗਰੁੱਪ ਕੀ ਹੈ?
ਬੜੇ ਯੰਗ, ਬਿਲੋ ਤੀਹ ਨੇ ਸਾਰੇ। ਔਰ ਬੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੀ ਜਿਹੜਾ ਯੰਗਸਟਰਸ ਇਸ ਕੰਮ ਤੇ ਲੱਗੇ ਹੋਏ ਆ ਜੀ।
ਕਰਦੇ ਕੀ ਕੰਮ ਦਾ ਪੇਸ਼ਾ ਕੀ ਸੀ ਪਹਿਲਾਂ ਇਹਨਾਂ ਦਾ?
ਕੋਈ ਅਜੇ ਖਾਸ ਨਹੀਂ ਸੀਗਾ ਜੀ। ਹੁਣ ਜਦੋਂ ਵੀਹ ਬਾਈ ਸਾਲ ਦਾ ਬੱਚਾ ਤਾਂ ਅਜੇ ਕੋਈ ਕੰਮ ਕੁਮ ਤਾਂ ਨਹੀਂ ਕਰ ਰਿਹਾ ਸੀ, ਮੈਨੂੰ ਲੱਗਦਾ ਇਸੇ 'ਚ ਹੀ ਉਹਨੇ ਬਾਹਰੋਂ ਮਿਸਗਾਈਡ ਕਰਤਾ ਇਹਨਾਂ ਨੂੰ। ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ, ਔਰ ਬਾਅਦ ਚਲੇ ਜਾਂਦੇ ਆ, ਹਰੇਕ ਵਾਰ ਬਾਰ-ਬਾਰ ਆਪਣੀ ਰਿਕਵਰੀ 'ਚ ਆ ਰਿਹਾ ਕਿ ਜੇਲ੍ਹ ਕਨੈਕਸ਼ਨ, ਜੇਲ੍ਹ ਕਨੈਕਸ਼ਨ, ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ। ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ। Thank you ਜੀ।
ਸਰ, ਇਹ ਫਾਈਨੈਂਸ਼ੀਅਲ ਨੂੰ ਕਿੰਨਾ ਕੁ ਲਾਲਚ ਕੋਈ ਕੋਈ ਦਿੱਤਾ, ਕੋਈ ਦੱਸਿਆ ਗਿਆ ਇਹਨਾਂ ਨੂੰ ਕਿੰਨੇ ਕੁ ਪੈਸੇ ਮਿਲਦੇ?
ਭਾਈ ਸਾਹਿਬ, ਦੇਖੋ, ਆਮ ਗੇੜੇ ਦੇ ਪੈਸੇ ਤੇ ਰਿਕਵਰੀਆਂ ਦਾ ਬੜੇ ਜਿਹੜੇ ਜਦੋਂ ਇਹਨਾਂ ਨੂੰ ਰਿਸੀਵ ਹੁੰਦੀਆਂ ਤੇ ਅੱਗੇ ਡਿਲੀਵਰ ਕਰਦੇ, ਉਸ ਚੀਜ਼ ਦੇ ਹੀ ਹੈਗੇ ਆ। ਤੁਹਾਨੂੰ ਪਤਾ ਹੀ ਆ ਸਾਰਾ ਉਹ ਜਿਹੜਾ ਨੈਟਵਰਕ ਚੱਲਦਾ।
ਪਾਕਿਸਤਾਨ ਦਾ ਕਿਹੜਾ ਬੰਦਾ ਇਨਵੋਲਵ ਸੀ ਸਰ?
ਹਾਂਜੀ, ਸ਼ਾਹ ਨਾਮ ਦਾ ਸਮਗਲਰ ਫਿਗਰ ਹੋਇਆ ਜੀ, ਉਹ ਮੰਨੂ ਦਾ ਹੀ ਕੰਟੈਕਟ ਹੈ, ਔਰ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡ੍ਰੌਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ ਸੀ।
ਪਾਕਿਸਤਾਨ ਦਾ ਕਿਹੜਾ ਬੰਦਾ ਇਨਵੋਲਵ?
ਸਰ, ਆਈਸ ਡਰੱਗ ਦੇ ਵਿੱਚ ਹੋਰ ਕਵੀ
ਚੱਲ ਰਹੀ ਹੈ ਜੀ, ਉਹ ਵੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਥੋੜਾ।
ਬਟ ਸਰ, ਪਾਕਿਸਤਾਨ ਜਿਹੜੇ ਕੀਤੇ ਸੀ, ਉਸ ਤੋਂ ਬਾਅਦ ਤੁਸੀਂ ਕਹਿੰਦੇ AMRITSAR ਦੇ ਹੋਰ ਵੀ ਬੰਦੇ
ਹਾਂ, ਨਹੀਂ, ਆਪਾਂ ਦੇਖੋ ਇਹ ਅ, ਤੁਸੀਂ ਦੇਖੋ ਕਿ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟੀਗੇਟ ਕਰਨ ਨੂੰ। ਇਕੱਤੀ ਨੂੰ ਆਪਾਂ ਇਹ ਉੱਨੀ ਕਿਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ ਅੱਠ ਤਰੀਕ ਦੇ ਵਿੱਚ ਹੈਗੇ ਆ। ਟਾਈਮ ਲੱਗ ਜਾਂਦਾ ਇਹਦੇ ਚ, ਕਿਉਂਕਿ ਅੱਜ ਕੱਲ੍ਹ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ and they are very using lot of technology ਬੜੀ ਵਰਤਦੇ ਆ।
ਸਰ, ਇਹਨੇ ਡਿਲੀਵਰ ਕਿੱਥੇ ਕਰਨੀ ਸੀ? ਕਿਉਂਕਿ ਏਡੀ ਵੱਡੀ ਖੇਪ ਹੈ, ਨੈਚੁਰਲੀ ਕਿਤੇ ਵੱਡੀ ਜਗ੍ਹਾ ਡਿਲੀਵਰ ਨਹੀਂ ਹੋਣੀ ਚਾਹੀਦੀ।
ਉਹ ਅਸੀਂ ਕਰ ਰਹੇ ਹਾਂ ਜੀ, ਉਹੀ ਤੁਹਾਡਾ ਜੇ ਭਾਈ ਸਾਹਿਬ ਹੁਣੀ ਸ਼ੇਅਰ ਕਰ ਦਿੰਦੇ, ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ, ਫਿਰ ਤੁਸੀਂ ਕਹਿਣਾ ਵੀ ਅੱਗੇ ਸਾਨੂੰ ਦੱਸਣ ਨੂੰ ਹੈ ਨਹੀਂ ਕੁਝ।
ਆਊਟ ਆਫ ਸਟੇਟ ਜਾਣੀ ਸੀ?
ਉਹ ਪਤਾ ਕਰਦੇ ਹਾਂ ਜੀ ਹੁਣ, I will not comment.
sir, ਜੇਲ੍ਹਾਂ ਦੀ ਗੱਲ ਕਰਦੇ ਹਾਂ ਸਰ, ਲੁਧਿਆਣੇ 'ਚ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਜੇਲ੍ਹ ਦੇ ਅੰਦਰੋਂ, ਉਸ ਤੋਂ ਬਾਅਦ ਅਹ, ਅਹ, punjab sarkar ਨੇ ਇੱਕ ਆਰਡਰ ਜਾਰੀ ਕੀਤਾ ਹੈ, ਉਸ ਦੇ ਵਿੱਚ ਕਿਹਾ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਨੈਟ ਲਗਾਏ ਜਾਣਗੇ।
ਬਰਥਡੇ ਪਾਰਟੀ।
AMRITSAR ਦੀ ਜੇਲ੍ਹ ਦਾ ਕੋਈ ਪ੍ਰਸਤਾਵਿਤ ਸੰਬੰਧ ਆਇਆ ਕਿ ਕਿੰਨਾ ਕੁ ਨੈਟ ਲੱਗੇਗਾ, ਕਦੋਂ ਲੱਗੇਗਾ, ਤੇ ਕੋਈ ਦੀਵਾਰ ਉੱਚੀ ਕਰਨ ਜਾ ਰਹੇ ਆ, ਕੋਈ ਇਹੋ ਜਿਹਾ ਕੋਈ ਪਲਾਨ ਹੈ?
ਦੇਖੋ, ਇਹ ਵੈਸੇ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ, ਪਰ ਜਿਸ ਦਿਨ ਜੇਲ੍ਹ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ, ਉਸ ਦਿਨ ਉਹਨਾਂ ਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ੍ਹ ਸੁਪਰਡੈਂਟ ਸਾਹਿਬ ਵੀ ਸੀ।
ਜੀ।
ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਨੈਟ ਆਪਾਂ ਲਾਈਏ। ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ, ਉਹਦੇ ਨਾਲ ਅ, ਜਿਹੜੀ ਰੀਚ ਖਤਮ ਹੋ ਜਾਂਦੀ ਹੈ ਥਰੋਇੰਗ ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੇ ਵੀ ਸਿਕਿਉਰਿਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ। ਸੋ ਮੈਨੂੰ ਇਹ ਐਗਜ਼ੈਕਟ ਨਹੀਂ ਪਤਾ ਕਦੋਂ ਕਰਨਗੇ, ਬਟ ਡੈਫੀਨੇਟਲੀ ਸਾਡੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ।
ਇਹਦੇ ਕੋਈ ਐਸੋਸੀਏਟ ਹੋਰ ਤੁਹਾਡੇ ਲਿੰਕ ਦੇ ਵਿੱਚ ਹੈ ਜਿਹੜੇ ਬੰਦੇ ਦੀ?
ਹੈਗੇ, ਇਹ ਕਰ ਰਹੇ ਹਾਂ ਜੀ ਆਪਾਂ ਉਹ ਸਾਰੇ, we'll share with you. Thank you ਜੀ।